ਕੇਂਦਰੀ ਰੇਲ ਰਾਜमंत्री ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਸੂਬੇ ਵਿੱਚ ਭ੍ਰਿਸ਼ਟਾਚਾਰ ਤੇ ਨਸ਼ੇ ਦੋ ਵੱਡੇ ਮੁੱਦੇ ਨੇ ਇਹ ਗੱਲ ਅਰਵਿੰਦ ਕੇਜੀਵਾਲ ਨੇ ਖੁੱਲ ਕੇ ਕਬੂਲ ਕੀਤੀ ਸੀ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਸਨ ਪਰ ਉਹਨਾਂ ਨੇ ਮਾਨ ਦਾ ਅਸਤੀਫਾ ਕਿਉਂ ਨਹੀਂ ਲਿਆ ਉਹਨਾਂ ਕਿਹਾ ਕਿ ਲੁਧਿਆਣਾ ਫੇਰੀ ਦੌਰਾਨ ਵਪਾਰੀਆਂ ਤੇ ਕਾਰੋਬਾਰੀਆਂ ਨੇ ਸੁਰੱਖਿਆ ਬਾਰੇ ਜਦੋਂ ਦੋਹਾਂ ਆਗੂਆਂ ਤੋਂ ਸਵਾਲ ਪੁੱਛਿਆ ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ केजरीवाल जी बाहर निकले हैं पंजाब में दोनों दिन पहले तो उन्होंने जब कल अमृतसर में बोला भी अगर मैं पंजाब की बात करूं सीएम भी साथ खड़े थे भगवंत मान भी सबसे बड़े बड़े इशू है जो पंजाब में वो सबसे बड़ा ड्रग्स का है आज भी और सबसे बड़ी करप्शन का इशू है इसका मतलब उन्होंने साथ खड़े होके ही ये कबूल लिया क्योंकि वो गोल्डन टेम्पल दरबार साहब गए हुए थे भी मेरी स्टेट में ਸਭ ਤੋਂ ਜ਼ਿਆਦਾ ਡਰੱਗਸ ਹਨ ਔਰ ਕ੍ਰਪਸ਼ਨ ਹੈ ਇਹ ਬਾਤ